ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਅਜੀਜ਼ ਦੋਸਤ ਮੱਖਣ ਸਿੰਘ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਣਕ ਨੂੰ ਆਪਾਂ ਕੱਦ ਰੋਕਣ ਸਪਰੇਅ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ, ਕੀ ਫਾਇਦੇ ਨੇ, ਕੀ ਨੁਕਸਾਨ ਨੇ। ਇਸ ਤੋਂ ਇਲਾਵਾ ਕਣਕ ਜਦੋਂ ਸੱਤਰ ਪਝੱਤਰ ਦਿਨਾਂ ਦੀ ਹੋ ਜਾਵੇ ਕਿ ਉਹਨੂੰ ਖੁਰਾਕੀ ਤੱਤ ਦੇਣ ਲਈ ਐਨਪੀਕੇ ਕਿਹੜੇ-ਕਿਹੜੇ ਵਰਤੇ ਜਾਣ ਅਤੇ ਫੰਗੀਸਾਈਡ ਸਪਰੇਅ ਦੀ ਹੁਣ ਜ਼ਰੂਰਤ ਹੈਗੀ ਹੈ ਜਾਂ ਨਹੀਂ। ਕਿਸਾਨ ਭਰਾਵੋ, ਇਹ ਜਿਹੜੀਆਂ ਗੱਲਾਂ ਹੈਗੀਆਂ ਨੇ ਸਾਰੀਆਂ ਕਣਕ ਤੋਂ ਬੰਪਰ ਝਾੜ ਲੈਣ ਲਈ ਕੀਤੀਆਂ ਜਾਂਦੀਆਂ ਨੇ। ਜਿੰਨੇ ਵੀ YouTube ਉੱਪਰ ਤੁਸੀਂ ਹੁਣ ਕਣਕ ਸੰਬੰਧੀ ਵੀਡੀਓ ਦੇਖੋਗੇ, ਉਹਨਾਂ ਵਿੱਚ ਇਹੀ ਹੁੰਦਾ ਵੀ ਕਣਕ ਦਾ ਜਿਹੜਾ ਝਾੜ ਆ ਆਪਾਂ ਜ਼ਿਆਦਾ ਲੈ ਲਈਏ। ਨਹੀਂ ਕਣਕ ਵੀਹ ਬਾਈ ਕੁਇੰਟਲ ਦੀ ਤਾਂ ਆਮ ਨਿਕਲਦੀ ਰਹਿੰਦੀ ਉਹ ਆ, ਪਰ ਕਿਤੇ ਨਾ ਕਿਤੇ ਪੰਜਾਬ ਵਿੱਚ ਐਸੇ ਖੇਤਰ ਵੀ ਹੈਗੇ ਨੇ ਜਿੱਥੇ ਅਠਾਈ ਤੋਂ ਤੀਹ ਕੁਇੰਟਲ ਤੱਕ ਵੀ ਕਣਕ ਦੇ ਝਾੜ ਪ੍ਰਾਪਤ ਕਰੇ ਜਾਂਦੇ ਨੇ। ਕਹਿਣ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਹੋਣੀ ਵੀ ਅਠਾਈ ਤੋਂ ਤੀਹ ਕਿੱਥੇ ਨਿਕਲਦੇ ਨੇ, ਪਰ ਸੰਗਰੂਰ ਦਾ, ਅਮਰਗੜ੍ਹ ਦਾ ਮੇਰੇ ਆਪਣੇ ਕੁਝ ਖੇਤ ਵੀ ਅਠਾਈ ਕੁਇੰਟਲ ਤੱਕ ਨਾਰਮਲ ਕਣਕ ਦੇ ਝਾੜ ਨੇ ਜਿਹੜੇ ਚਲੇ ਜਾਂਦੇ ਨੇ, ਜਦ ਕਿ ਬਿਨਾਂ ਰੇਹਾਂ ਸਪਰੇਹਾਂ ਤੋਂ ਚਲੇ ਜਾਂਦੇ ਨੇ, ਸਿਰਫ ਤਿੰਨ ਗੱਟੂ ਯੂਰੀਏ ਦੇ ਹੀ ਲਾਏ ਜਾਂਦੇ ਨੇ। ਕਿਸਾਨ ਭਰਾਵੋ, ਇਹਦਾ ਮਤਲਬ ਇਹ ਆ ਵੀ ਆਪਣੀ ਜਿਹੜੀਆਂ ਪੰਜਾਬ ਦੀ ਧਰਤੀ ਆ ਬਹੁਤ ਉਪਜਾਊ ਆ, ਡਾਕਰ ਜ਼ਮੀਨਾਂ ਨੇ, ਤੇ ਇਹਨਾਂ ਇੱਥੇ ਇੱਕ ਜੇ ਆਪਾਂ ਮਰਿਆ ਬੰਦਾ ਵੀ ਦੱਬ ਦਈਏ ਉਹ ਵੀ ਹਰਾ ਹੋ ਜਾਂਦਾ ਆ, ਫਿਰ ਕਣਕ ਨੇ ਤਾਂ ਝਾੜ ਚੰਗੇ ਦੇਣੀ ਨੇ, ਤੀਹ ਕੁਇੰਟਲ ਤੱਕ ਕਣਕ ਦੇ ਝਾੜ ਵੀ ਚਲੇ ਜਾਂਦੇ ਨੇ। ਕਿਸਾਨ ਭਰਾਵੋ, ਜਦੋਂ ਤੁਹਾਡੀ ਕਣਕ ਸੱਤਰ ਤੋਂ ਅੱਸੀ ਦਿਨ ਦੇ ਵਿਚਕਾਰ ਹੋਊਗੀ ਤਾਂ ਕਿਸਾਨ ਭਰਾਵਾਂ ਦੇ ਇਹੀ ਕੁਐਸਚਨ ਹੁੰਦੇ ਨੇ ਵੀ ਅਸੀਂ ਇਹਨੂੰ ਖੁਰਾਕੀ ਤੱਤਾਂ ਦੇ ਲਈ ਕਿਹੜਾ ਐਨਪੀਕੇ ਸਪਰੇਅ ਕੀਤੀ ਜਾਵੇ, ਤੇਰਾਂ ਜ਼ੀਰੋ ਪੰਤਾਲੀ ਕੀਤੀ ਜਾਵੇ, ਬਵੰਜਾ ਚੌਂਤੀ ਕੀਤੀ ਜਾਵੇ ਜਾਂ ਕੋਈ ਹੋਰ ਕੀਤੀ ਜਾਵੇ। ਦੇਖੋ ਕਿਸਾਨ ਭਰਾਵੋ, ਜੇਕਰ ਤੁਹਾਡੇ ਖੇਤ ਹਲਕੇ ਨੇ, ਦਰਮਿਆਨੇ ਨੇ, ਤਾਂ ਉਹਦੇ ਵਿੱਚ ਫਾਸਫੋਰਸ ਦੀ ਤੇ ਪੋਟਾਸ ਦੀ ਕਮੀ ਜ਼ਰੂਰ ਰਹਿਣੀ ਆ। ਜਿਨ੍ਹਾਂ ਨੇ ਆਪਣੇ ਖੇਤ ਦੇ ਵਿੱਚੋਂ ਪਰਾਲੀ ਨੂੰ ਅੱਗ ਲਾ ਦਿੱਤੀ ਗਈ ਆ ਜਾਂ ਗੱਠਾਂ ਬਣਾ ਕੇ ਚਕਾਤੀਆਂ, ਉੱਥੇ ਪੋਟਾਸ ਦੀ ਕਮੀ ਜ਼ਰੂਰ ਆਉਂਦੀ ਆ, ਤਾਂ ਉੱਥੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਜ਼ਰੂਰ ਕੀਤੀ ਜਾਵੇ। ਜੇਕਰ ਫਾਸਫੋਰਸ ਦੀ ਮਾਤਰਾ ਘੱਟ ਆ ਜਾਂ ਤੁਹਾਨੂੰ ਕਣਕ ਦੀ ਬਿਜਾਈ ਮੌਕੇ ਡੀਏਪੀ ਘੱਟ ਮਿਲਿਆ, ਤੁਸੀਂ ਘੱਟ ਮਾਤਰਾ ਵਿੱਚ ਡੀਏਪੀ ਪਾਇਆ, ਤਾਂ ਤੁਸੀਂ ਬਵੰਜਾ ਚੌਂਤੀ ਐਨਪੀਕੇ ਆਉਂਦਾ, ਬਵੰਜਾ ਚੌਂਤੀ ਦੀ ਜ਼ਰੂਰ ਸਪਰੇਅ ਕੀਤੀ ਜਾਵੇ, ਜਿਹਦੇ ਵਿੱਚ ਬਵੰਜਾ ਪਰਸੈਂਟ ਫਾਸਫੋਰਸ ਹੁੰਦਾ ਆ ਤੇ ਚੌਂਤੀ ਪਰਸੈਂਟ ਉਹਦੇ ਵਿੱਚ ਪੋਟਾਸ ਹੁੰਦਾ ਆ। ਇਸ ਤੋਂ ਇਲਾਵਾ ਦੋਸਤੋ, ਮਾਰਕੀਟ ਵਿੱਚ ਇੱਕ ਐਨਪੀਕੇ ਆਉਂਦਾ ਪੰਜ ਪਚਵੰਜਾ ਸਤਾਰਾਂ, ਮਹਿੰਦਰਾ ਕੰਪਨੀ ਦਾ ਹੈਗਾ ਆ। ਮਹਿੰਦਰਾ ਕੰਪਨੀ ਦੀ ਮੈਂ ਇੱਥੇ ਕੋਈ ਐਡਵਰਟਾਈਜ਼ਮੈਂਟ ਨਹੀਂ ਕਰ ਰਿਹਾ, ਪਰ ਉਹਨਾਂ ਦਾ ਇਹ ਖੁਰਾਕੀ ਤੱਤਾਂ ਵਾਲਾ ਐਨਪੀਕੇ ਆਉਂਦਾ ਪੰਜ ਪਚਵੰਜਾ ਸਤਾਰਾਂ। ਇਹਦੇ ਵਿੱਚ ਪੰਜ ਪਰਸੈਂਟ ਨਾਈਟ੍ਰੋਜਨ, ਪਚਵੰਜਾ ਪਰਸੈਂਟ ਫਾਸਫੋਰਸ ਅਤੇ ਸਤਾਰਾਂ ਪਰਸੈਂਟ ਪੋਟਾਸ ਹੁੰਦਾ ਆ। ਤੇ ਇਸ ਤੋਂ ਇਲਾਵਾ ਖੁਰਾਕੀ ਤੱਤ ਜਿਵੇਂ ਕਿ ਜ਼ਿੰਕ ਹੋ ਗਿਆ, ਬੋਰਨ ਹੋ ਗਿਆ ਤੇ ਮੈਗਨੀਸ਼ੀਅਮ ਹੋ ਗਿਆ, ਇੱਦਾਂ ਦੇ ਹੋਰ ਤੱਤ ਵੀ ਹੁੰਦੇ ਨੇ। ਜੇਕਰ ਤੁਸੀਂ ਇਹ ਵਾਲਾ ਐਨਪੀਕੇ ਵਰਤੋਗੇ ਤਾਂ ਤੁਹਾਨੂੰ ਐਕਸਟਰਾ ਬੋਰਨ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ। ਕਿਸਾਨ ਭਰਾਵੋ, ਜਦੋਂ ਤੁਹਾਡੀ ਕਣਕ ਸੱਤਰ ਤੋਂ ਅੱਸੀ ਦਿਨ ਦੇ ਵਿਚਕਾਰ ਹੋ ਗਈ, ਉਹਨੇ ਬੱਲੀਆਂ ਨਿਕਲਣੀਆਂ ਸਟਾਰਟ ਹੋਣੀਆਂ ਨੇ, ਉਹਦੇ ਵਿੱਚ ਤੁਸੀਂ ਉਹਨੂੰ ਜਿਹੜੀ ਉਹਦੀ ਗੱਠ ਆ ਉਹਨੂੰ ਪਾੜ ਕੇ ਦੇਖ ਵੀ ਸਕਦੇ ਹੋ, ਇੱਕ ਸੈਂਟੀਮੀਟਰ ਦੀ ਬੱਲੀ ਉਹ 'ਚ ਬਣ ਚੁੱਕੀ ਹੋਣੀ ਆ। ਮੈਂ ਇੱਥੇ ਸਕਰੀਨ ਤੇ ਚਲਾ ਵੀ ਦਿੰਨਾ ਇੱਕ ਫੋਟੋ ਵਗੈਰਾ।
ਜਦੋਂ ਇਹ ਬੱਲੀ ਕਣਕ ਦੇ ਪੌਦੇ ਦੇ ਵਿੱਚ ਬਣ ਰਹੀ ਆ ਤਾਂ ਇਸ ਸਮੇਂ ਕਈ ਵਾਰੀ ਬੋਰਨ ਦੀ ਕਮੀ ਆ ਜਾਂਦੀ ਆ। ਬੋਰਨ ਦੀ ਕਮੀ ਕਿਵੇਂ ਪਤਾ ਲੱਗੂ? ਕਣਕ ਦੇ ਪੱਤਿਆਂ ਦੇ ਉੱਪਰ ਇੱਕ ਫੋੜੇ ਜਿਹੇ ਹੋ ਜਾਂਦੇ ਨੇ, ਧੱਬੇ ਜਿਹੇ, ਮੈਂ ਇੱਥੇ ਫੋਟੋ ਚਲਾ ਦਿੰਨਾ। ਜੇਕਰ ਤੁਹਾਡੇ ਖੇਤ ਵਿੱਚ ਇਦਾਂ ਦੀ ਪ੍ਰੋਬਲਮ ਹੈਗੀ ਆ ਤਾਂ ਬੋਰਨ ਦੀ ਕਮੀ ਆ, ਤਾਂ ਤੁਸੀਂ ਪਲੱਸ ਨਾਲ ਸੌ ਐਮ ਐਲ ਬੋਰਨ ਵੀ ਪਾ ਸਕਦੇ ਹੋ। ਕਿਸਾਨ ਭਰਾਵੋ, ਜਿਹੜੀ ਖੁਰਾਕੀ ਤੱਤ ਵਾਲੀ ਸਪਰੇਅ ਆ, ਇਹ ਸੱਤਰ ਤੋਂ ਅੱਸੀ ਦਿਨ ਦੇ ਵਿੱਚ ਵਿੱਚ ਤੁਸੀਂ ਕਰ ਸਕਦੇ ਹੋ ਤੇ ਇਹਦੇ ਵਿੱਚ ਫੰਗੀਸਾਈਡ ਸਪਰੇਅ ਨੂੰ ਮਿਕਸ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਬਹੁਤ ਕਿਸਾਨ ਭਰਾ ਪੁੱਛ ਰਹੇ ਸੀ ਅਸੀਂ ਹੁਣ ਇੱਥੇ ਕਿਹੜਾ ਫੰਗੀਸਾਈਡ ਵਰਤੀਏ। ਦੇਖੋ, ਫੰਗੀਸਾਈਡ ਦੀ ਸਪਰੇਅ ਆਪਾਂ ਨੇ ਕਣਕ ਨੂੰ ਪਹਿਲਾਂ ਕਰਨੀ ਹੁੰਦੀ ਆ ਪੰਜਾਹ ਤੋਂ ਪਚਵੰਜਾ ਦਿਨ ਤੇ। ਉਦੋਂ ਪੀਲੀ ਕੁੰਗੀ, ਅਕਸਰ ਤੁਸੀਂ ਸੁਣਿਆ ਹੋਵੇਗਾ, ਪੀਲੀ ਕੁੰਗੀ ਕਣਕ ਨੂੰ ਪੈ ਜਾਂਦੀ ਆ। ਪੀਲੀ ਕੁੰਗੀ ਦੀ ਰੋਕਥਾਮ ਦੇ ਲਈ ਜਾਂ ਕਣਕ ਨੂੰ ਪਾਣੀ ਦਾ ਧੱਕਾ ਜ਼ਿਆਦਾ ਲੱਗ ਗਿਆ, ਕਣਕ ਪੀਲੀ ਪੈ ਗਈ, ਉਹਦੀ ਰੋਕ ਉਹਨੂੰ ਸੈੱਟ ਕਰਨ ਦੇ ਲਈ ਆਪਾਂ ਐਮ ਪੰਤਾਲੀ ਤੁਹਾਨੂੰ ਸਪਰੇਅ ਦੱਸਿਆ ਸੀ, ਸਾਢੇ ਤਿੰਨ ਸੌ ਗ੍ਰਾਮ ਤੋਂ ਲੈ ਕੇ ਪੰਜ ਸੌ ਗ੍ਰਾਮ ਕਿੱਲੇ ਦੀ। ਪੰਜਾਹ ਪਚਵੰਜਾ ਦਿਨ ਤੋਂ ਲੈ ਕੇ ਸੱਠ ਦਿਨਾਂ ਤੱਕ ਤੁਸੀਂ ਜਿਹੜੀ ਐਮ ਪੰਤਾਲੀ ਦੀ ਸਪਰੇਅ ਕਣਕ ਤੇ ਕਰ ਸਕਦੇ ਹੋ। ਇਸ ਤੋਂ ਬਾਅਦ ਜੋ ਸੱਤਰ ਤੋਂ ਅੱਸੀ ਦਿਨ ਹੋ ਗਏ, ਇੱਥੇ ਤੁਹਾਡੇ ਫੰਗੀਸਾਈਡ ਨੇ ਕੰਮ ਨਹੀਂ ਕਰਨਾ, ਕਿਉਂਕਿ ਠੰਡ ਦਾ ਮੌਸਮ ਵਧੀਆ ਆ। ਭਾਵੇਂ ਕਿ ਹੁਣ ਜਨਵਰੀ ਦਾ ਅਖੀਰਲਾ ਹਫ਼ਤਾ ਧੁੱਪਾਂ ਜ਼ਿਆਦਾ ਲੱਗ ਰਹੀਆਂ ਨੇ, ਪਰ ਰਾਤ ਨੂੰ ਵਧੀਆ ਠੰਡ ਹੋ ਜਾਂਦੀ ਹੈ, ਕਿਤੇ ਟਾਵੇਂ ਟਾਵੇਂ ਖੇਤਰਾਂ ਵਿੱਚ ਕੋਹਰਾ ਵੀ ਦੇਖਣ ਨੂੰ ਮਿਲਦਾ ਆ। ਇਸ ਲਈ ਕਿਸਾਨ ਭਰਾਵੋ, ਹੁਣ ਫੰਗੀਸਾਈਡ ਨੇ ਕੰਮ ਨਹੀਂ ਕਰਨਾ। ਫੰਗੀਸਾਈਡ ਦੀ ਸਪਰੇਅ ਆਪਾਂ ਕਰਾਂਗੇ ਜਦੋਂ ਸੌ ਪਰਸੈਂਟ ਨਿਸਾਰਾ ਨਿਸਰ ਗਈ ਕਣਕ, ਫਰਵਰੀ ਦੇ ਅਖੀਰਲੇ ਹਫ਼ਤੇ ਜਾਂ ਮਾਰਚ ਦੇ ਪਹਿਲੇ ਹਫ਼ਤੇ। ਉਦੋਂ ਕੀਤਾ ਹੋਇਆ ਫੰਗੀਸਾਈਡ ਤੁਹਾਡੀ ਕਣਕ ਦਾ ਇੱਕ ਤਾਂ ਟਾਈਮ ਪੀਰੀਅਡ ਪੰਜ ਸੱਤ ਦਿਨ ਜ਼ਿਆਦਾ ਕਰ ਦੇਵੇਗਾ ਅਤੇ ਤੁਹਾਡੀ ਕਣਕ ਪੱਕਣ ਨੂੰ ਜਦੋਂ ਹਫ਼ਤਾ ਖੰਡ ਜ਼ਿਆਦਾ ਲਵੇਗੀ ਤਾਂ ਜਿਸ ਕਰਕੇ ਤੁਹਾਡੀ ਕਣਕ ਦੇ ਝਾੜ ਨੇ ਵੱਧ ਸਕਦੇ ਨੇ। ਉਦੋਂ ਕੀਤਾ ਹੋਇਆ ਫੰਗੀਸਾਈਡ ਦੇ ਰਿਜ਼ਲਟ ਜ਼ਿਆਦੇ ਨੇ। ਉਦੋਂ ਫੰਗੀਸਾਈਡ ਵਿੱਚ ਕਿਸਾਨ ਭਰਾ ਨਟੀਵੋ ਤੱਕ ਵੀ ਕਰ ਰਹੇ ਨੇ, ਜਿਹੜਾ ਆਪਾਂ ਝੋਨੇ ਤੇ ਕਰਦੇ ਹੁੰਨੇ ਆ। ਦੇਖੋ, ਨਟੀਵੋ ਕਰੀ ਦੇ ਵੀ ਬਹੁਤ ਚੰਗੇ ਰਿਜ਼ਲਟ ਮਿਲੇ ਸੀ। ਮੈਂ ਪਿਛਲੇ ਸਾਲ ਆਪਣੇ ਖੇਤਾਂ ਵਿੱਚ ਬਾਰਾਂ ਤਰੇਹਠ ਫੰਗੀਸਾਈਡ ਕਰਿਆ ਸੀ। ਬਾਰਾਂ ਪਰਸੈਂਟ ਉਹਦੇ ਵਿੱਚ ਕਾਰਬਨਡਾਈਜ਼ਮ ਹੁੰਦਾ ਤੇ ਤਰੇਹਠ ਪਰਸੈਂਟ ਮੈਕੋਜੈਬ ਹੁੰਦਾ ਆ, ਤੇ ਬਾਰਾਂ ਤਰੇਹਠ ਦੇ ਨਾਲ ਵੀ ਜਿਹੜੇ ਮੈਨੂੰ ਆਪਣੀ ਕਣਕ ਦੇ ਵਿੱਚ ਝਾੜ ਨੇ ਦੋ ਕੁਆਂਟਲ ਕਿੱਲੇ ਦੇ ਜ਼ਰੂਰ ਵੱਧ ਮਿਲੇ ਸੀ। ਇਸ ਲਈ ਕਿਸਾਨ ਭਰਾਵੋ, ਤੁਸੀਂ ਉਦੋਂ ਫਰਵਰੀ ਦੇ ਅਖੀਰਲੇ ਹਫ਼ਤੇ ਜਾਂ ਮਾਰਚ ਦੇ ਪਹਿਲੇ ਹਫ਼ਤੇ ਫੰਗੀਸਾਈਡ ਆ ਜਿਹੜਾ ਵਰਤ ਸਕਦੇ ਹੋ। ਤੇ ਹੁਣ ਤਾਂ ਰਹੀ ਗੱਲ, ਬਸ ਐਨ ਪੀ ਕੇ ਵਰਤ ਸਕਦੇ ਹੋ ਤੇਰਾਂ ਜ਼ੀਰੋ ਪੰਤਾਲੀ, ਡੇਢ ਕਿਲੋ ਕਿੱਲੇ ਦਾ, ਡੇਢ ਸੌ ਲੀਟਰ ਪਾਣੀ ਕਿੱਲੇ ਦਾ, ਜਾਂ ਫਿਰ ਵਰਤ ਲਓ ਬਵੰਜਾ ਚੌਂਤੀ, ਜਾਂ ਜਿਹੜਾ ਮੈਂ ਤੁਹਾਨੂੰ ਦੱਸਿਆ ਖੁਰਾਕੀ ਤੱਤਾਂ ਵਾਲਾ ਐਨ ਪੀ ਕੇ, ਜਾਂ ਅਦਰ ਕੰਪਨੀਆਂ ਦੇ ਵਿੱਚ ਵੀ ਆਉਂਦੇ ਨੇ, ਆਈ ਸੀ ਐਲ ਦਾ ਵੀ ਆਉਂਦਾ ਆ ਤੇ ਆਪਣੀ ਕੋਰੋਮੰਡਲ ਦਾ ਵੀ ਆਉਂਦਾ ਆ, ਇਦਾਂ ਦੇ ਅਦਰ ਕੰਪਨੀਆਂ ਵਿੱਚ ਵੀ ਆਉਂਦੇ ਨੇ, ਉਹ ਵੀ ਵਰਤ ਸਕਦੇ ਹੋ। ਤੇ ਕਿਸਾਨ ਭਰਾਵੋ, ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਸੀ, ਉਹ ਹੈਗੀ ਆ ਲੀਓਸਿਨ ਦੀ ਸਪਰੇਅ ਕਰੀ ਜਾਂਦੀ ਆ ਸੱਤਰ ਤੋਂ ਅੱਸੀ ਦਿਨਾਂ ਤੇ ਵੀ, ਤਾਂ ਜੋ ਜਿਹੜਾ ਕਣਕ ਦਾ ਕੱਦ ਆ ਰੁਕ ਜਾਵੇ ਅਤੇ ਕਣਕ ਡਿੱਗਣੋਂ ਬਚ ਰਹੇ। ਕਿਸਾਨ ਭਰਾਵੋ, ਜੇਕਰ ਤੁਹਾਡੀ ਕਣਕ ਤਕੜੀ ਆ, ਹਵਾ ਦਾ ਬੁੱਲਾ ਤੇਜ਼ ਆ ਗਿਆ, ਹੇਠੋਂ ਧਰਤੀ ਨਰਮ ਆ, ਤਾਂ ਉਹ ਡਿੱਗੇਗੀ ਡਿੱਗੇਗੀ। ਉਹ ਕਣਕ ਨੂੰ ਕੋਈ ਲੀਓਸਿਨ ਸਪਰੇਅ ਨਹੀਂ ਰੋਕ ਸਕਦੀ। ਲੀਓਸਿਨ ਸਪਰੇਅ ਦਾ ਕੰਮ ਹੁੰਦਾ ਆ, ਜਦੋਂ ਛਿੜਕ ਦਿੱਤੀ ਜਾਂਦੀ ਆ ਤਾਂ ਪੱਤਿਆਂ ਦੀ ਗਰੋਥ ਰੁਕ ਜਾਂਦੀ ਆ ਤੇ ਜਿਹੜਾ ਫਲਾਵਰ ਆ ਉਹ ਜਲਦੀ ਆਉਂਦਾ ਆ। ਭਾਵ ਕਿ ਕਣਕ ਦੇ ਵਿੱਚ ਫਲਾਵਰ ਹੈਗਾ ਬੱਲੀ, ਉਹ ਬੱਲੀ ਜਲਦੀ ਆਉਂਦੀ ਆ ਤੇ ਤੰਦਰੁਸਤ ਆਉਂਦੀ ਆ। ਤੇ ਲੀਓਸਿਨ ਨੇ ਉਹ ਕੰਮ ਕਰਨਾ ਆ, ਤੁਹਾਡੀ ਕਣਕ ਦਾ ਨਿਸਾਰਾ ਇੱਕਦਮ ਆ ਜਾਣਾ ਆ। ਲੀਓਸਿਨ ਆ ਜਿਹੜੀ ਬੂਟੇ ਦੇ ਵਿੱਚੋਂ ਹਾਰਮੋਨਸ ਚੇਂਜ ਕਰਕੇ ਨਸਾਰੇ ਵੱਲ ਉਹਦਾ ਰੁੱਖ ਲੈ ਜਾਂਦੀ ਆ।
ਮੇਰੇ ਹਿਸਾਬ ਨਾਲ ਤਾਂ ਲੀਓਸਿਨ ਦੀ ਸਪਰੇਅ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਹਾਰਮੋਨਸ ਚੇਂਜ ਕਰਦੀ ਹੈ ਤੇ ਅਨਾਜ ਦੀ ਜਿਹੜੀ ਤਸੀਰ ਆ ਉਹਨੂੰ ਵੀ ਚੇਂਜ ਕਰ ਰਹੀ ਆ। ਬਹੁਤ ਲੋਕਾਂ ਨੂੰ ਹੁਣ ਆਪਾਂ ਸੁਣਿਆ ਵੀ ਕਣਕ ਤੋਂ ਬਿਮਾਰੀਆਂ ਹੋ ਰਹੀਆਂ ਨੇ, ਕਣਕ ਦਾ ਆਟਾ ਖਾਣਾ ਬੰਦ ਕਰ ਰਹੇ ਨੇ। ਉਹ ਇਦਾਂ ਹੀ ਜਿਹੜੀਆਂ ਰੇਹਾਂ ਸਪਰੇਹਾਂ ਨੇ ਇਹ ਹਾਰਮੋਨਸ ਚੇਂਜ ਕਰੀ ਜਾ ਰਹੀਆਂ ਨੇ ਤੇ ਇਹ ਕਣਕ ਆ ਜਿਹੜੀ ਆਪਣਾ ਅਨਾਜ ਹੈ ਜ਼ਹਿਰੀਲਾ ਹੋਈ ਜਾ ਰਿਹਾ। ਦੇਖੋ, ਇਹ ਗੱਲ ਤੋਂ ਆਪਾਂ ਨਹੀਂ ਮੁੱਕਰ ਸਕਦੇ ਵੀ ਜਿਹੜੀਆਂ ਮੈਂ ਰੇਹਾਂ ਸਪਰੇਹਾਂ ਦੱਸ ਰਿਹਾ ਉਹ ਚੰਗੀਆਂ ਨੇ ਹੈਗੀਆਂ। ਦੇਖੋ, ਕਿਤੇ ਨਾ ਕਿਤੇ ਇਹ ਮਾੜੀਆਂ ਹੀ ਨੇ, ਪਰ ਸਾਡਾ ਕੰਮ ਆ ਦੱਸਣਾ, ਕਿਸਾਨ ਦਾ ਕੰਮ ਆ ਕਰਨਾ ਤੇ ਪੈਦਾਵਾਰ ਲੈਣਾ। ਤੇ ਇਹ ਪੈਦਾਵਾਰ ਆ ਜਿਹੜੀ ਇਹਦਾ ਦਿਨ ਪਰ ਦਿਨ ਜਿਹੜੇ ਝਾੜ ਨੇ ਵੱਧ ਵੱਲ ਝੁਕਾ ਜਾਈ ਜਾ ਰਿਹਾ। ਪਰ ਜਿਹੜਾ ਖੁਰਾਕੀ ਤੱਤਾਂ ਵਾਲਾ ਐਨ ਪੀ ਕੇ ਆ ਉਹ ਕੋਈ ਜ਼ਹਿਰੀਲਾ ਨਹੀਂ ਹੈਗਾ। ਜਿਹੜਾ ਕਿ ਮੈਂ ਪਹਿਲਾਂ ਤੇਰਾਂ ਜ਼ੀਰੋ ਪੰਤਾਲੀ, ਬਵੰਜਾ ਚੌਂਤੀ, ਪੰਜ ਪਚਵੰਜਾ ਸਤਾਰਾਂ ਦੱਸੇ ਨੇ ਐਨ ਪੀ ਕੇ, ਉਹ ਕੋਈ ਜ਼ਹਿਰੀਲੇ ਨਹੀਂ ਹੈਗੇ, ਉਹਨਾਂ ਨੂੰ ਤੁਸੀਂ ਕਰ ਸਕਦੇ ਹੋ। ਉਹ ਤੇ ਉਹ ਆਰਗੈਨਿਕ ਜਿਹੜੇ ਆਪਣੇ ਕਰ ਰਹੇ ਨੇ ਵੀਰ ਖੇਤੀ, ਉਹਦੇ ਵਿੱਚ ਵੀ ਤੁਸੀਂ ਉਹ ਐਨ ਪੀ ਕੇ ਜਿਹੜੇ ਪਾ ਸਕਦੇ ਹੋ। ਪਰ ਜਿਹੜਾ ਫੰਗੀਸਾਈਡ ਹੋ ਗਿਆ ਤੇ ਆਪਣੀ ਲੀਓਸਿਨ ਦੀ ਸਪਰੇਅ ਹੋ ਗਈ ਜਾਂ ਤੇਲੇ ਵਾਲੀਆਂ ਸਪਰੇਹਾਂ ਹੋ ਗਈਆਂ, ਇਹ ਥੋੜੀਆਂ ਜ਼ਹਿਰੀਲੀਆਂ ਹੁੰਦੀਆਂ ਨੇ। ਇਹਨਾਂ ਵੱਲ ਰੁੱਖਾ ਜਿਹੜਾ ਥੋੜੋ ਕਿਸਾਨ ਭਰਾਵੋ ਘੱਟ ਲੈ ਕੇ ਜਾਇਓ। ਪਰ ਖੁਰਾਕੀ ਤੱਤਾਂ ਵਾਲੀਆਂ ਸਪਰੇਹਾਂ ਤਾਂ ਆਪਾਂ ਕਣਕ ਤੇ ਜ਼ਰੂਰ ਕਰ ਸਕਦੇ ਹਾਂ ਤੇ ਇਹਨਾਂ ਦੇ ਨਾਲ ਤੁਸੀਂ ਜਿਹੜੇ ਝਾੜ ਨੇ ਚੰਗੇ ਲੈ ਸਕਦੇ ਹੋ ਕਿਸਾਨ ਭਰਾਵੋ। ਇਸ ਕਰਕੇ ਕਿਸਾਨ ਭਰਾਵੋ ਮੈਂ ਬਾਰ-ਬਾਰ ਇਹੀ ਗੱਲ ਕਹਿਣਾ ਆ, ਜੇਕਰ ਤੁਹਾਡੀ ਕਣਕ ਤੰਦਰੁਸਤ ਆ, ਸੱਤਰ ਪਝੱਤਰ ਦਿਨਾਂ ਦੀ ਵਧੀਆ ਹੋ ਗਈ, ਤਾਂ ਉਹਦੇ ਉੱਪਰ ਕੋਈ ਵੀ ਰੇਹ ਸਪਰੇਅ ਨਾ ਕੀਤੀ ਜਾਵੇ। ਮੈਂ ਇੱਕ ਪਿੱਛੇ ਜੇ ਰੀਲ ਪਾਈ ਸੀ ਵੀ ਆਪਾਂ ਨੇ ਜਾਰਾ ਵੀਟਾ ਦਾ ਬੈੱਡ ਬਲੈਡਰ ਕਰਿਆ ਸੀ ਤੇ ਉਹਦੇ ਬਹੁਤ ਸੋਹਣੇ ਰਿਜ਼ਲਟ ਮਿਲੇ। ਕਣਕ ਦੀ ਹਾਈਟ ਵੀ ਬਹੁਤ ਸੋਹਣੀ ਹੋ ਗਈ ਤੇ ਰੰਗ ਵੀ ਸਾਹ ਕਾਲਾ ਹੋ ਗਿਆ ਤੇ ਕਣਕ ਵਿੱਚ ਸਾਰੀਆਂ ਕਮੀ ਪੇਸ਼ੀਆਂ ਦੂਰ ਹੋ ਗਈਆਂ। ਮੈਂ ਹੁਣ ਉਹਦੇ ਉੱਪਰ ਕੋਈ ਵੀ ਰੇਹ ਸਪਰੇਅ ਨਹੀਂ ਕਰਾਂਗਾ। ਹੁਣ ਜਦੋਂ ਨਸਾਰੇ ਤੋਂ ਬਾਅਦ ਦੇਖਾਂਗੇ, ਜੇਕਰ ਮੌਸਮ ਗਰਮ ਹੁੰਦਾ ਲਿਖ ਗਿਆ ਤਾਂ ਆਪਾਂ ਜਿਹੜੀ ਆਪਣੀ ਬਾਰਾਂ ਤਰੇਹਠ ਫੰਗੀਸਾਈਡ ਆ ਜਾਂ ਨਟੀਵੋ ਫੰਗੀਸਾਈਡ ਆ ਉਹ ਛਿੜਕ ਲਵਾਂਗੇ ਜੇ ਲੋੜ ਪਈ ਤਾਂ। ਅਦਰਵਾਈਜ਼ ਆਪਾਂ ਕੋਈ ਵੀ ਉਹਦੇ ਤੇ ਹੋਰ ਸਪਰੇਅ ਨਹੀਂ ਕਰਾਂਗੇ, ਕਿਉਂਕਿ ਖਰਚਾ ਘਟਾਉਣਾ ਹੀ ਆਪਣਾ ਮਕਸਦ ਆ, ਘੱਟ ਖਰਚੇ ਦੇ ਵਿੱਚ ਚੰਗੇ ਝਾੜ ਜਿਹੜੇ ਕਿ ਆਪਾਂ ਲੈ ਸਕੀਏ। ਵੈਸੇ ਤਾਂ ਕਿਸਾਨ ਭਰਾਵੋ ਇਸ ਵਾਰੀ ਜਿਹੜਾ ਮੌਸਮ ਸੀ ਉਹ ਬਹੁਤ ਪਹਿਲਾਂ ਸਖਤ ਰਿਹਾ, ਕਣਕਾਂ ਦੀ ਰੂਹ ਖੁਸ਼ ਨਹੀਂ ਸੀ। ਲਿਓਸਿਨ ਦਾ ਇਸ ਵਾਰੀ ਕਰਨ ਦਾ ਕੋਈ ਮਤਲਬ ਬਣਦਾ ਹੀ ਨਹੀਂ, ਕਿਉਂਕਿ ਕਣਕ ਦਾ ਕੱਦ ਰੋਕਣ ਨੂੰ ਹੀ ਇਹ ਸਪਰੇਅ ਕੀਤੀ ਜਾਂਦੀ ਹੈ। ਕਣਕਾਂ ਦੇ ਕੱਦ ਪਹਿਲਾਂ ਹੀ ਘੱਟ ਨੇ, ਇਸ ਲਈ ਕਿਸਾਨ ਭਰਾਵੋ ਲਿਓਸਿਨ ਵੱਲ ਝੁਕਾਅ ਨਾ ਲੈ ਕੇ ਜਾਓ। ਹੁਣ ਜਿਹੜੀ ਜ਼ਿਆਦਾ ਜ਼ਰੂਰਤ ਆ ਤੁਹਾਨੂੰ ਐਨ ਪੀ ਕੇ ਦੀਆਂ ਸਪਰੇਹਾਂ ਕਰਨ ਦੀ ਲੋੜ ਆ ਤੇ ਐਨ ਪੀ ਕੇ ਉਹ ਟੈਂਪਰੇਚਰ ਨੂੰ ਵੀ ਅਨੁਕੂਲ ਬਣਾ ਦੇਵੇਗਾ ਅਤੇ ਤੁਹਾਡੇ ਜਿਹੜੇ ਝਾੜ ਨੇ ਚੰਗੇ ਨਿਕਲ ਆਉਣ ਦੀ ਉਮੀਦ ਹਮੇਸ਼ਾ ਬਣੀ ਰਹਿੰਦੀ ਹੈ ਤੇ ਤੁਹਾਨੂੰ ਐਨ ਪੀ ਕੇ ਦੀ ਸਪਰੇਅ ਨਾਲ ਰਿਜ਼ਲਟ ਜ਼ਰੂਰ ਮਿਲਣਗੇ। ਇਹ ਰਿਜ਼ਲਟ ਕਦੇ ਵੀ ਇੱਕਦਮ ਨਹੀਂ ਮਿਲਦੇ ਹੁੰਦੇ। ਇੱਕ ਸਪਰੇਅ ਤੁਸੀਂ ਸੱਤਰ ਤੋਂ ਅੱਸੀ ਦਿਨ ਤੇ ਹੁਣ ਕਰ ਲਓ, ਬਵੰਜਾ ਚੌਂਤੀ ਕਰ ਲਓ ਡੇਢ ਕਿਲੋ ਕਿੱਲੇ ਦੀ, ਤੇ ਨਸਾਰੇ ਤੋਂ ਬਾਅਦ ਤੇਰਾਂ ਜ਼ੀਰੋ ਪੰਤਾਲੀ ਵੀ ਫਿਰ ਜ਼ਰੂਰ ਕਰ ਲਿਓ। ਦੋ ਸਪਰੇਹਾਂ ਐਨ ਪੀ ਕੇ ਦੀਆਂ ਕਰਕੇ ਦੇਖ ਲਓ, ਤੁਹਾਨੂੰ ਇਹਦੇ ਚੰਗੇ ਨਤੀਜੇ ਮਿਲਣਗੇ। ਨਾ ਇਹ ਬਹੁਤੀਆਂ ਮਹਿੰਗੀਆਂ ਨੇ ਕਿਸਾਨ ਭਰਾਵੋ। ਜੇਕਰ ਤੁਸੀਂ ਆਪਣੇ ਦੇ ਨਾਲ ਸੰਪਰਕ ਕਾਇਮ ਕਰਨਾ ਚਾਹੁੰਦੇ ਹੋ ਤਾਂ ਮੈਂ ਇੱਥੇ ਨੀਚੇ ਆਪਣਾ WhatsApp number ਦੇ ਰਿਹਾ, ਇਹਦੇ ਤੁਸੀਂ ਬੋਲ ਕੇ ਜਾਂ ਵੀਡੀਓ ਬਣਾ ਕੇ ਕੋਈ ਵੀ ਮੈਸੇਜ ਮੈਨੂੰ ਖੇਤੀਬਾੜੀ ਦੇ ਸੰਬੰਧਿਤ ਪੁੱਛ ਸਕਦੇ ਹੋ ਤੇ ਆਪਾਂ ਜ਼ਰੂਰ ਦੱਸਦੇ ਰਹਾਂਗੇ। ਫੋਨ ਕਾਲਸ ਕਿਸਾਨ ਭਰਾਵੋ ਇਹ ਨੰਬਰ ਤੇ ਨਾ ਕਰਿਓ, ਆਪਣੇ ਕੋਲੋਂ ਨਹੀਂ ਚੱਕ ਆਉਣੀਆਂ, ਕਿਉਂਕਿ ਡੇਲੀ ਦੀਆਂ ਬਹੁਤ ਸਾਰੀਆਂ ਫੋਨ ਕਾਲਸ ਆਉਂਦੀਆਂ ਨੇ। ਵੀਡੀਓ ਚੰਗੀ ਲੱਗੀ ਤਾਂ ਹੋਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।